ਦੀ ਕਪਠਾਨਕੋਟ ਦਾ ਰਾਵੀ ਦਰਿਆ ਨੇ ਜੋ ਜੋ ਨੁਕਸਾਨ ਕੀਤਾ ਉਹ ਤਸਵੀਰਾਂ ਰਾਹੀਂ ਬਹੁਤ ਸਾਰੇ ਲੋਕਾਂ ਨੇ ਦੇਖਿਆ ਹੋਵੇਗਾ ਪਰ ਇਹ ਤਸਵੀਰ ਤੁਹਾਡਾ ਦਿਲ ਤੋੜ ਦੇਗੀ ਕਿਉਂਕਿ ਤਾਸ਼ਪਿੰਡ ਪੈਂਦਾ ਹੈ ਪਠਾਨਕੋਟ ਦੇ ਵਿੱਚ ਉੱਥੇ ਜੋ ਲੋਕ ਹੜ੍ਹਾਂ ਦੇ ਕਾਰਨ ਆਪੋ ਆਪਣੇ ਘਰ ਛੱਡ ਕੇ ਨਿਕਲ ਗਏ ਸੀ ਵਾਪਸ ਆਏ ਨਾ ਘਰ ਮਿਲੇ ਨਾ ਉਹਨਾਂ ਦੇ ਘਰਾਂ ਜੋ ਸੁਪਨੇ ਨਾਲ ਜੋ ਆਪਣੇ ਪੂਰੀ ਜ਼ਿੰਦਗੀ ਦੀ ਕਮਾਈ ਲਾ ਕੇ ਉਹਨਾਂ ਨੇ ਘਰ ਬਣਾਏ ਸੀ ਉਹ ਕੁਝ ਵੀ ਨਹੀਂ ਮਿਲ ਰਿਹਾ ਇਹ ਤਸਵੀਰਾਂ ਇਸ ਸਮੇਂ ਬਿਆਨ ਕਰਦੀਆਂ ਨੇ ਕਿ ਪੰਜਾਬ ਦੇ ਵਿੱਚ ਹੜਾ ਨੇ ਕਿੰਨੇ ਵੱਡੇ ਪੱਧਰ ਤੇ ਬਰਬਾਦੀ ਕੀਤੀ ਹੈ ਤੇ ਸੁਪਨਿਆਂ ਦੇ ਘਰ ਵੀ ਇਸ ਸਮੇਂ ਰੇਤ ਦੇ ਹੀਠਾਂ ਦੱਬੇ ਗਏ ਨੇ ਇਹ ਤਸਵੀਰ ਇਸ ਕਰਕੇ ਅਹਿਮ ਹੈ ਕਿਉਂਕਿ ਇਹ ਤਸਵੀਰ ਦੱਸਦੀ ਹੈ ਕਿ ਪੰਜਾਬ ਦਹਾਕਿਆਂ ਬਾਅਦ ਜਿਨ੍ਹਾਂ ਹੜਾ ਦੀ ਮਾਰ ਚੱਲ ਰਿਹਾ ਹੈ ਉਹਨਾਂ ਦੇ ਨਿਸ਼ਾਨ ਕਿੰਨੇ ਖਤਰਨਾਕ ਨੇ ਤੇ ਦਿਲ ਤੋੜਨ ਵਾਲੇ ਨੇ ਤਾਸ਼ਪਿੰਡ ਦੀ ਇਹ ਤਸਵੀਰ ਹੈ ਨੇੜੇ ਹੀ ਪੈਂਦਾ ਰਾਵੀ ਦਰਿਆ ਜਦੋਂ ਪਾਣੀ ਚੜਿਆ ਤਾਂ ਸਰਕਾਰ ਦੇ ਕਹੇ ਮੁਤਾਬਕ ਤੇ ਲੋਕਾਂ ਦੇ ਕਹੇ ਮੁਤਾਬਕ ਇਹ ਪਰਿਵਾਰ ਆਪਣਾ ਘਰ ਛੱਡ ਕੇ ਚਲਾ ਗਿਆ ਸੀ ਪਰ ਵਾਪਸ ਆਇਆ ਤਾਂ ਸਿਰਫ ਔਰ ਸਿਰਫ ਰੇਤ ਤੇ ਦੂਰ ਤੱਕ ਦਿਖਣ ਵਾਲਾ ਮੈਦਾਨ ਦੇਖਿਆ ਘਰ ਕਿਤੇ ਨਹੀਂ ਲੱਭ ਰਿਹਾ ਸੀ ਫੇਰ ਇੱਕ ਦਰਖਤ ਦੀ ਮਦਦ ਨਾਲ ਪਤਾ ਲੱਗਾ ਕਿ ਸਾਡਾ ਘਰ ਇੱਥੇ ਹੀ ਸੀ ਫੇਰ ਘਰ ਦੀਆਂ ਔਰਤਾਂ ਹੋਣ ਨੌਜਵਾਨ ਹੋਣ ਬਜ਼ੁਰਗ ਹੋਣ ਬੱਚੇ ਹੋਣ ਕੋਈ ਕਈ ਚੁੱਕ ਕੇ ਆ ਗਿਆ ਤੇ ਕੋਈ ਹੱਥਾਂ ਨਾਲ ਹੀ ਰੇਤ ਪਾਸੇ ਕਰਕੇ ਆਪਣੇ ਘਰਾਂ ਦੇ ਨਿਸ਼ਾਨ ਲੱਭਣ ਲੱਗੇ ਇਹ ਉਹਨਾਂ ਲੋਕਾਂ ਦੇ ਲਈ ਉਹ ਤਸਵੀਰ ਹੈ ਜਿਨ੍ਹਾਂ ਨੇ ਕਦੇ ਨਾ ਕਦੇ اپنی زندگی 'ਚ ਆਪਣਾ ਘਰ ਗਵਾਇਆ ਹੋਵੇਗਾ ਜਾਂ ਜਿਨ੍ਹਾਂ ਲੋਕਾਂ ਦੇ ਲਈ ਘਰ ਗਾਉਣ ਦਾ ਮਾਇਨਾ ਕੀ ਹੁੰਦਾ ਇਹ ਤਸਵੀਰਾਂ ਦੇਖ ਕੇ ਉਹਨਾਂ ਨੂੰ ਚੇਤੇ ਆਏਗਾ। ਇਹ ਕਿਸਾਨ ਪਰਿਵਾਰ ਕਿਸੇ ਤਰ੍ਹਾਂ ਆਪਣੀ ਰੋਜ਼ੀ-ਰੋਟੀ ਚਲਾ ਰਿਹਾ ਸੀ ਪਰ ਹੁਣ ਰੋਜ਼ੀ-ਰੋਟੀ ਚਲਾਉਣ ਦਾ ਜੋ ਚੈਲੰਜ ਹੁੰਦਾ ਹੈ ਹੀ ਪਰ ਨਾਲ ਇੱਕ ਹੋਰ ਚੁਣੌਤੀ ਖੜੀ ਹੋ ਗਈ ਹੈ ਕਿ ਜਿਸ ਛੱਤ ਦੇ ਹੇਠਾਂ ਸਕੂਨ ਦੀ ਨੀਂਦ ਸੌਂਦੇ ਸੀ ਉਹ ਛੱਤ ਹੀ ਨਹੀਂ ਰਹੀ। ਹੁਣ ਕਿੰਨੀਆਂ ਵੀ ਕਿੰਨਾ ਵੀ ਮਦਦ ਮਿਲ ਜਾਏ ਸਰਕਾਰ ਵੱਲੋਂ ਜੋ ਇੱਕ ਮਦਦ ਦਾ ਐਲਾਨ ਕੀਤਾ ਗਿਆ ਸਮਾਜ ਸੇਵੀਆਂ ਉਹ ਮਦਦ ਦਾ ਐਲਾਨ ਕੀਤਾ ਗਿਆ ਕਿ ਉਹ ਇਸ ਦਾ ਘਰ ਪਾ ਸਕਣਗੇ ਪਹਿਲੀ ਜਦੋਂ ਜਹਤ ਤਾਂ ਇਹ ਹੈ ਕਿ ਇਹ ਕਿਸਾਨ ਆਪਣਾ ਘਰ ਇਸ ਤਰ੍ਹਾਂ ਲੱਭ ਰਿਹਾ ਜਿਵੇਂ ਕੋਈ ਖਜ਼ਾਨਾ ਗੁੰਮ ਗਿਆ ਹੋਵੇ ਕਿਉਂਕਿ ਇੱਕ ਗਰੀਬ ਪਰਿਵਾਰ ਦਾ ਉਸ ਦਾ ਘਰ ਹੀ ਉਹਦਾ ਖਜ਼ਾਨਾ ਹੁੰਦਾ ਤੇ ਜੋ ਲੋਕ ਵੀ ਇਹ ਵੀਡੀਓ ਦੇਖ ਰਹੇ ਨੇ ਜਿਹੜੇ ਲੋਕ ਮਦਦ ਕਰਨ ਦੇ ਚਾਹਵਾਨ ਨੇ ਜਾਂ ਜਿਨ੍ਹਾਂ ਨੂੰ ਲੱਗਦਾ ਕਿ ਪੰਜਾਬ ਦੇ ਨਾਲ ਖੜਨਾ ਹੈ ਉਹਨਾਂ ਦੇ ਲਈ ਇਹ ਸਟੀਕ ਵੀਡੀਓ ਹੈ ਕਿਉਂਕਿ ਇਹ ਵੀਡੀਓ ਦੱਸਦਾ ਹੈ ਕਿ ਬਰਬਾਦੀ ਦੇ ਨਿਸ਼ਾਨ ਕਿੰਨੇ ਡੂੰਘੇ ਨੇ ਤੇ ਕਿੰਨੇ ਸਾਲਾਂ ਤੱਕ ਅਜਿਹੇ ਪਰਿਵਾਰਾਂ ਨੂੰ ਉਤੰਗ ਕਰਦੇ ਰਹਿਣਗੇ ਕਿਉਂਕਿ ਇਸ ਪਰਿਵਾਰ ਨੇ ਹੋ ਸਕਦਾ ਹੈ ਕਿ ਆਪਣੀ ਜਮਾ ਪੂੰਜੀ ਜੋੜ ਕੇ ਆਪਣਾ ਢਿੱਡ ਕੱਟ ਕੇ ਇਹ ਘਰ ਬਣਾਇਆ ਸੀ ਹੁਣ ਇੱਕ ਘਰ ਨਹੀਂ ਲੱਭ ਰਿਹਾ ਘਰ ਦੀ ਇੱਕ ਨਿਸ਼ਾਨੀ ਵੀ ਨਹੀਂ ਲੱਭ ਰਹੀ ਸਿਰਫ ਕੁਝ ਕੁ ਅੰਦਾਜ਼ੇ ਨਾਲ ਕਈਆਂ ਚਲਾ ਰਹੇ ਹੈ ਤੇ ਕੁਝ ਨਿਸ਼ਾਨ ਮਿਲੀ ਜਾ ਰਹੇ ਹੈ ਹੁਣ ਇਹ ਮਿੱਟੀ ਕਦੋਂ ਤੱਕ ਖਟੇਗੀ ਇਹਦਾ ਪਤਾ ਨਹੀਂ ਹੈ ਇਸ ਕਰਕੇ ਜਿਹੜੇ ਜੀਸੀਬੀਆਂ ਲੈ ਕੇ ਆ ਜਿਹੜੇ ਸਮਾਜ ਸੇਵੀ ਸੰਸਥਾਵਾਂ ਜੋ ਵੀ ਸੰਸਥਾਵਾਂ ਕਹਿੰਦੀ ਆ ਸੰਨ ਕੀ ਪੰਜਾਬ ਨਾਲ ਖੜੇ ਆ ਤਾਂ ਪਹੁੰਚੋ ਇਸ ਥਾਂ ਤੇ ਪਿੰਡ ਹੈ ਤਾਸ਼ ਜ਼ਿਲ੍ਹਾ ਹੈ ਪਠਾਨਕੋਟ ਤੇ ਜਿੰਨੀ ਜਲਦੀ ਹੋ ਸਕਦਾ ਹੈ ਇਸ ਪਰਿਵਾਰ ਦੀ ਮਦਦ ਕੀਤੀ ਜਾਣੀ ਚਾਹੀਦੀ ਹੈ ਇਹ ਤਸਵੀਰ ਦਿਲ ਤੋੜਦੀ ਹੈ ਤੇ ਉਮੀਦ ਵੀ ਦਿੰਦੀ ਹੈ ਕਿ ਪੰਜਾਬ ਦੇ ਲੋਕ ਪੰਜਾਬੀਆਂ ਨਾਲ ਖੜਨਗੇ ਤੇ ਇੱਥੇ ਪਹੁੰਚਣਗੇ ਜਿੰਨੀ ਜਲਦੀ ਹੋ ਸਕੇਗੀ ਤੇ ਓਨੀ ਜਲਦੀ ਇਸ ਪਰਿਵਾਰ ਦੀ ਬਾਹ ਫੜੀ ਜਾਏਗੀ ਤਾ ਕਿਤੇ ਜਾ ਕੇ ਕਿਉਂਕਿ ਇਸ ਪਰਿਵਾਰ ਨੂੰ ਸਿਰਫ ਘਰ ਨਹੀਂ ਗਵਾਇਆ ਇਸ ਪਰਿਵਾਰ ਨੇ ਇਸ ਪਰਿਵਾਰ ਨੇ ਘਰ ਦੇ ਨਾਲ-ਨਾਲ ਫਸਲਾਂ ਵੀ ਗਵਾ ਲਈਆਂ ਨੇ ਖਾਣ ਦਾ ਟਿਕਾਣਾ ਨਹੀਂ ਹੈ ਰਹਿਣ ਦੇ ਲਈ ਛੱਤ ਨਹੀਂ ਹੈ ਇਹ ਹੈ ਤਰਾਸ ਦੀ ਪੰਜਾਬ ਦੇ ਇਸ ਪਰਿਵਾਰ ਦੀ ਤੇ ਇਸ ਪਰਿਵਾਰ ਵਰਗੇ ਹਜ਼ਾਰਾਂ ਪਰਿਵਾਰਾਂ ਦੀ ਜੋ ਜਿਨ੍ਹਾਂ ਦੇ ਘਰ ਪਰਵਾ ਜਿਨ੍ਹਾਂ ਦੇ ਘਰ ਜਿਨ੍ਹਾਂ ਦੀ ਫਸਲਾਂ ਜਿਨ੍ਹਾਂ ਦੀ ਜ਼ਮੀਨ ਪਾਣੀ ਨੇ ਪਾਣੀ ਦੇ ਵਿੱਚ ਸਮੋ ਗਈਆਂ ਤੇ ਉਸ ਤੋਂ ਬਾਅਦ ਉਹ ਮੁੜ ਕੇ ਜ਼ਿੰਦਗੀ ਲੀਹਾਂ ਤੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਤੋਂ ਨੂੰ ਇਹਨਾਂ ਇਸ ਕਿਸਾਨ ਦੇ ਇੱਕ ਕਿਸਾਨ ਪਰਿਵਾਰ ਦੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਅਸੀਂ ਤੇ ਇਸ ਕਿਸਾਨ ਨਾਲ ਗੱਲ ਕੀਤੀ ਤਾਂ ਇਹਦੀਆਂ ਗੱਲਾਂ ਪਾਉਕ ਵੀ ਕਰਨ ਗਿਆ ਤੇ ਤੁਹਾਡੇ ਤੱਕ ਮੈਸੇਜ ਪਹੁੰਚਾਉਣ ਗਿਆ ਕਿ ਤੁਸੀਂ ਇਸ ਔਕੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜਨਾ ਹੈ। ਔਲਾਦ ਬਹੁਤ ਮੜੇ ਜੀ। ਪਾਣੀ ਨੇ ਬਰਬਾਦੀ ਕਰ ਕਰ ਰੱਖਤੀ ਜੀ। ਇੰਨਾ ਕ ਜਿਆਦਾ ਸਮਾਨ ਹੀ ਸਾਡਾ ਦੇ ਲੱਭਣ ਦੀ ਕੋਸ਼ਿਸ਼ ਵੀ ਰਿਹਾ ਜੀ। ਇੰਨਾ ਕ ਜਿਆਦਾ ਸਮਾਨ ਬਣਾਇਆ ਹੈ। 5-6 ਲੱਖ ਦਾ ਸਾਡਾ ਸਮਾਨ ਜਿਹੜਾ ਮਿਹਨਤ ਕਰ ਕਰ ਬਣਾਇਆ ਹੈ। ਅਸੀਂ ਇੱਥੇ ਪੰਜ ਡੇਰਿਆਂ ਜੀ ਮਿਹਨਤ ਕਰ ਕਰ ਬਣਾਇਆ ਮਿਹਨਤੀ ਬੰਦੇ ਆ ਜੀ ਅਸੀਂ ਸਾਡੀ ਅਜ ਤੱਕ ਕੋਈ ਹਲਪ ਨਹੀਂ ਹੋਈ ਜੀ ਇਹ ਸਰਕਾਰ ਵੱਲ ਮੰਗ ਕਰਦੇ ਆ ਵੀ ਸਾਨੂੰ ਦਿੱਤਾ ਜਾਵੇ ਹਮਾਰਿਆਂ ਨੂੰ ਕਿੰਨਾ ਤੋਂ ਨੁਕਸਾਨ ਹੋਇਆ ਤੁਹਾਨੂੰ ਨੁਕਸਾਨ ਬਹੁਤ ਹੋਇਆ ਜੀ 15 16 ਸਾਲ ਹੋ ਗਏ ਸਾਨੂੰ ਇੱਥੇ ਜੀ ਰਹਿੰਦੇ ਆਣ ਮਿਹਨਤ ਕਰਦੇ ਆ ਤੇ ਬਹੁਤ ਜੀ ਸਮਾਨ ਬਣਾਇਆ ਕਿੰਤੀਏ ਜੋ ਕਰਦਾ ਹੈਗਾ ਸਾਰਾ ਸਮਾਨ ਹੀ ਖਰਾਬ ਰੁਟ ਗਿਆ ਜੀ ਸਾਨੂੰ ਤਾਂ ਕਮਰਾ ਵੀ ਨਹੀਂ ਲੱਭਾਂਦੇ ਜੀ ਅੱਜ ਆਇਆ ਕਿ ਸਾਡੇ ਕੋਈ ਇੱਥੇ ਦਾ ਰਸਤਾ ਵੀ ਨਹੀਂ ਹੈ ਨੰਗਣ ਵਾਸਤੇ ਜੋ ਉੱਤੇ ਚੜ ਗਈ ਰੇਰ ਚੜ ਗਈ ਮਿੱਟੀयां ਖਰਾਬ ਹੋ ਗਿਆ ਸਾਰਾ ਕੁਝ ਕਲਾਸ਼ ਕਰਨ ਦਾ ਇਹ ਸਮਾਨ ਦੀ ਥੋੜਾ ਤਾਂ ਕੋਈ ਸਾਨੂੰ ਲੱਭਾ ਵੀ ਇੱਥੇ ਸਾਡਾ ਕਮਰਾ ਹੈ ਕਮਰੇ ਹਨ ਜੀ ਸਾਡੇ ਇੱਥੇ ਤੇ ਬਾਕੀ ਪਿਛੇ ਆਉਂਦੇ ਬੰਦੇ ਜੀ ਜਿੰਨਾ ਕੋ ਪੈਲੀ 20 25 ਵਿੱਚ ਕਿੱਲੇ ਉਹਨਾਂ ਨੂੰ ਪੈਸੇ ਦੇ ਕੇ ਤੇ ਮੋੜ ਚੰਦੇ ਆ ਸਾਡੇ ਗਰੀਬਾਂ ਨੂੰ ਕੋਈ ਵੇਖਦੇ ਨਹੀਂ ਜੋ ਸਮਾਨ ਹੈ ਉਸ ਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗੇਗਾ ਕਿ ਇਸ ਪਰਿਵਾਰ ਦੀ ਜੋ ਜ਼ਿੰਦਗੀ ਹੈ ਉਹ ਲੀਹਾਂ ਤੇ ਸ਼ਾਇਦ ਆਉਣ ਵਾਲੇ ਸਾਲਾਂ ਦੇ ਵਿੱਚ ਨਹੀਂ ਆਏਗੀ ਕਿਉਂਕਿ ਗਰੀਬ ਆਦਮੀ ਇੱਕ ਇੱਕ ਘਰ ਸਮਾਨ ਦਾ ਚਾਹੇ ਕਿਸ਼ਤਾਂ ਹੋਣ ਚਾਹੇ ਕਰਜ਼ਾ ਹੋਵੇ ਉਸ ਤੋਂ ਲੈ ਕੇ ਬਣਾਉਂਦਾ ਹੈ ਕਿਸੇ ਕੋਲ ਵਾਧੂ ਪੈਸੇ ਨਹੀਂ ਹੁੰਦੇ ਇਹ ਤਸਵੀਰ ਵੀ ਪਠਾਨਕੋਟ ਦੀ ਹੈ ਇਸੇ ਇਲਾਕੇ ਦੀ ਹੈ ਤੇ ਇਸ ਤਸਵੀਰ ਰਾਹੀਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਨ੍ਹਾਂ ਦੇ ਘਰ ਪਾਣੀਆਂ ਵਿੱਚ ਡੁੱਬ ਗਏ ਉਹਨਾਂ ਦੇ ਜੋ ਮਾਲੀ ਹਾਲਤ ਹੈ ਉਹ ਕਿਸ ਤਰ੍ਹਾਂ ਦੀ ਹੋਏਗੀ ਇਹ ਤਸਵੀਰ ਹੈ ਜਦੋਂ ਹੜ ਦਾ ਪਾਣੀ ਉਤਰਿਆ ਤੇ ਘਰ ਦਾ ਫ੍ਰਿਜ ਹੋਵੇ ਘਰ ਦੀ ਵਾਸ਼ਿੰਗ ਮਸ਼ੀਨ ਹੋਵੇ ਕਿਉਂਕਿ ਇੱਕ ਆਮ ਪਰਿਵਾਰ ਦੇ ਵਿੱਚ ਆਹੀ ਸਭ ਕੁਝ ਐਸੈਟ ਹੁੰਦਾ ਤੇ ਇਹ ਐਸੈਟ ਇਸ ਸਮੇਂ ਬਰਬਾਦ ਹੋ ਚੁੱਕਾ ਹੈ ਜੋ ਬੈੱਡ ਤੁਸੀਂ ਦੇਖ ਰਹੇ ਹੋ ਇਹ ਇਸ ਸਮੇਂ ਪਾਣੀ ਦੇ ਵਿੱਚ ਖਰਾਬ ਹੋ ਚੁੱਕਾ ਹੈ ਹੁਣ ਸਿਰਫ ਔਰ ਸਿਰਫ ਇਸ ਨੂੰ ਛੁੱਟਿਆ ਜਾਣਾ ਹੈ ਇਹ ਵਰਤਨਯੋਗ ਨਹੀਂ ਇਹ ਘਰ ਦੇ ਅੰਦਰ ਦਾ ਘਰ ਦੇ ਅੰਦਰ ਜੋ ਗਾਰਾ ਹੈ ਉਹ ਇਸ ਹੱਦ ਤੱਕ ਵੜਿਆ ਹੋਇਆ ਹੈ ਕਿ ਜੋ ਅ ਅਨਾਜ ਹੈ ਜੋ ਘਰ ਦੇ ਜ਼ਰੂਰੀ ਸਮਾਨ ਨੇ ਸਭ ਕੁਝ ਬਰਬਾਦ ਹੋ ਚੁੱਕਾ ਹੈ ਹੁਣ ਇੱਥੋਂ ਇਹ ਸਮਝ ਨਹੀਂ ਆਉਂਦਾ ਦੇਖ ਕੇ ਕਿ ਕਿਵੇਂ ਆਪਣੀ ਜ਼ਿੰਦਗੀ ਮੁੜ ਤੋਂ ਸ਼ੁਰੂ ਕੀਤੀ ਜਾਏਗੀ ਤੁਸੀਂ ਸੋਚੋ ਕਿ ਜਿਸ ਘਰ 'ਚ ਤੁਸੀਂ ਰਹਿੰਦੇ ਹੋ ਖੁਸ਼ੀਆਂ ਖੇੜੇ ਹੋਣ ਉਹ ਘਰ ਇਸ ਤਰ੍ਹਾਂ ਦਿਖੇ ਤਾਂ ਕਿੰਨਾ ਦੁੱਖ ਲੱਗਦਾ ਹੈ ਇਹ ਤਸਵੀਰ ਇਸੇ ਤਾਸ਼ ਇਲਾਕੇ ਦੀ ਹੈ ਪਠਾਨਕੋਟ ਦੀ ਜਿੱਥੇ ਰਾਵੀ ਦਰਿਆ ਨੇ ਇਸ ਸਮੇਂ ਤੁਸੀਂ ਦੇਖੋ ਤਸਵੀਰ ਕਿ ਕੰਧਾਂ ਜਿੰਨੀਆਂ ਅੱਧੀਆਂ ਕੰਧਾਂ ਤੱਕ ਗਾਰਾ ਭਰ ਚੁੱਕਾ ਹੈ ਇੱਥੇ ਰਹਿਣਾ ਤਾਂ ਦੂਰ ਦੀ ਗੱਲ ਹੈ ਇੱਥੇ ਜਾਣਾ ਵੀ ਮੁਸ਼ਕਲ ਹੈ ਤਾਂ ਹੁਣ ਜੋ ਕਿਹਾ ਜਾ ਰਿਹਾ ਸੀ ਕਿ ਹੜਾਂ ਦਾ ਪਾਣੀ ਉਤਰੇਗਾ ਉਸ ਤੋਂ ਬਾਅਦ ਅਸਲ ਬਰਬਾਦੀ ਸਮਝ ਆਏਗੀ ਤਾਂ ਜੀ ਹਾਂ ਇਹ ਸਮਝ ਵੀ ਆ ਰਹੀ ਹੈ ਤਾਂ ਉਹਨਾਂ ਲੋਕਾਂ ਨੂੰ ਇਹ ਅਸੀਂ ਕਹਿਣਾ ਵੀ ਚਾਹਾਂਗੇ ਕਿ ਜੋ ਲੋਕ ਪਹੁੰਚੇ ਮਦਦ ਕੀਤੀ ਤੁਹਾਡਾ ਧੰਨਵਾਦ ਪਰ ਜਿਨ੍ਹਾਂ ਨੇ ਸਿਰਫ ਫੋਟੋਆਂ ਖਚਾਈਆਂ ਤੇ ਸੋਸ਼ਲ ਮੀਡੀਆ ਤੇ ਪਾ ਕੇ ਪੰਜਾਬ ਦੇ ਨਾਲ ਖੜੇ ਰਹੇ ਉਹਨਾਂ ਲਈ ਵੀ ਇਹ ਜ਼ਰੂਰੀ ਗੱਲ ਹੈ ਕਿ ਤਸਵੀਰ ਦੇਖੋ ਤੇ ਉਸੇ ਸੋਸ਼ਲ ਮੀਡੀਆ ਤੇ ਮੁੜ ਕੇ ਤਸਵੀਰਾਂ ਪਾਓ ਤਾਂ ਕਿ ਜੋ ਲੋਕ ਮਦਦ ਦੇ ਚਾਹਵਨ ਨੇ ਜਾਂ ਗਰਾਊਂਡ ਤੇ ਮੁੜ ਕੇ ਜਾਣ ਨੂੰ ਚਾਹਵਨ ਨੇ ਉਹਨਾਂ ਨੂੰ ਇਹ ਪਤਾ ਲੱਗੇ ਕਿ ਹੁਣ ਉਹ ਈਵੈਂਟ ਬੀਤਿਆ ਨਹੀਂ ਹੈ ਇਹ ਈਵੈਂਟ ਇਹਨਾਂ ਦੀ ਜ਼ਿੰਦਗੀਆਂ ਲੰਬੇ ਸਮੇਂ ਤੱਕ ਪ੍ਰਭਾਵਿਤ ਕਰਦਾ ਰਹੇਗਾ ਜੀ ਹਾਂ ਤਾਂ ਇਸ ਕਰਕੇ ਅਜਿਹੇ ਪਰਿਵਾਰਾਂ ਨੂੰ ਲੱਭੋ ਤੇ ਅਜਿਹੇ ਪਰਿਵਾਰਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰੋ ਕਿਉਂਕਿ ਸਾਡੀ ਸਰਕਾਰ ਨੇ ਜੋ ਕੁਝ ਕੀਤਾ ਹੈ ਉਹ ਸਾਰਿਆਂ ਦੇ ਸਾਹਮਣੇ ਹੈ ਬਾਹ ਫੜੀ ਹੈ ਤਾਂ ਪੰਜਾਬ ਦੇ ਸਮਾਜ ਸੇਵੀਆਂ ਨੇ ਫੜਈ ਹੈ ਪੰਜਾਬੀਆਂ ਨੇ ਫੜਈ ਹੈ ਕੁਝ ਹੱਦ ਤੱਕ ਗਾਇਕਾਂ ਨੇ ਫੜਈ ਹੈ ਕੁਝ ਸਿਆਸੀ ਪਾਰਟੀਆਂ ਨੇ ਫੜਈ ਹੈ ਇਸ ਕਰਕੇ ਇਸ ਸਮੇਂ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਪਾਣੀ ਨੇ ਬਰਬਾਦੀ ਕੀਤੀ ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੀ ਬਾਹ ਫੜਨ ਦੀ ਇਸ ਸਮੇਂ ਹੁਣ ਸਭ ਤੋਂ ਜ਼ਿਆਦਾ ਲੋੜ ਹੈ ਕਿਉਂਕਿ ਦਾਣੇ ਵੀ ਖਰਾਬ ਹੋ ਚੁੱਕੇ ਨੇ ਛੱਤ ਵੀ ਢਹਿ ਚੁੱਕੀ ਹੈ ਘਰ ਵੀ ਬਰਬਾਦ ਹੋ ਚੁੱਕੇ ਨੇ ਜ਼ਿੰਦਗੀ ਇੱਕ ਨਵੇਂ ਸਿਰੇ ਤੋਂ ਸ਼ੁਰੂ ਕਰਨੀ ਹੈ ਜਿਨ੍ਹਾਂ ਦੇ ਘਰ ਦਾ ਐਸਡੀ ਤੁਹਾਨੂੰ ਹਾਲ ਦਿਖਾ ਰਹੇ ਆ ਉਹਨਾਂ ਦੀ ਵੀ ਗੱਲ ਸੁਣਨੀ ਚਾਹੀਦੀ ਹੈ